ਤੂੰ ਜੇ ਕਹਿੰਦਾ ਨਾ ਉਹ ਤੇਰੀ ਵਹੁਟੀ ਆ, ਮੈਂ ਤੇਰੇ ਤੋਂ ਪੁੱਛਦੀ ਆ, ਉਹ ਪਹਿਲੀ ਗੱਲ ਤਾਂ ਉਹ ਕੌਰ ਕਹਿ ਲਾ, ਉਹ ਕੌਰ ਹੈ ਹੀ ਨਹੀਂ ਆ। ਜੇ ਕੌਰ ਹੁੰਦੀ ਤਾਂ ਉਹ ਆਪਣਾ ਢਿੱਡ ਏਦਾਂ ਨਾ ਦਿਖਾਉਂਦੀ, ਕੌਰ ਹੁੰਦੀ ਤਾਂ ਉਹਦੇ ਬਾਲ ਏਦਾਂ ਨਹੀਂ ਦਿਖਣੇ ਸੀਗੇ। ਤੁਸੀਂ ਲੋਕਾਂ ਨੇ ਸਿੱਖ ਔਰ ਸਿੰਘ ਤੇ ਕੌਰ ਦਾ ਮਜ਼ਾਕ ਉਡਾਇਆ ਹੈ। ਸਹਿਜ ਅਰੋੜਾ, you are not Sikh. ਤੂੰ ਸਰਟੀਫਿਕੇਸ਼ਨ ਮੰਗਦਾ, ਮੈਂ ਤੈਨੂੰ ਸਰਟੀਫਿਕੇਸ਼ਨ ਦਿੰਦੀ ਆ। ਕਿਹੜਾ ਸਿੰਘ ਆ ਜਿਹੜਾ ਕਰਵਾ ਚੌਥ ਵੀ ਮਨਾਉਂਦਾ ਤੇ ਜਿਹੜਾ ਫੈਂਟੇ ਵੀ ਕਰਾਉਂਦਾ? ਕਿਹੜਾ ਸਿੰਘ ਆ? ਸਹਿਜ ਅਰੋੜਾ, ਦਾੜ੍ਹਾ ਆਪਣਾ ਲਾਹ ਦੇ, ਤੈਨੂੰ ਕਲੀਨ ਸ਼ੇਵ ਕਰਵਾਉਣਾ ਹੈ, ਤੇਰੀ ਤਿਆਰੀ ਚੱਲਣ ਡਈ ਆ। ਤੈਨੂੰ ਆ ਜੇ ਤੇਰਾ ਕੱਪੜਾ ਲਪੇਟਿਆ ਨਾ, ਨਵੇਂ ਵੰਨ ਸਵੰਨੇ ਕੱਪੜੇ ਬੰਨ੍ਹ ਕੇ ਪਾ ਕੇ ਆਂਦਾ ਨਾ, ਤੂੰ ਸਿੰਘ ਕਹਿਲਾਣ ਦੇ ਲਾਇਕ ਨਹੀਂ ਆ। ਔਰ ਆ ਜਾ ਹੁਣ ਤੂੰ।
ਲੇਕਿਨ ਸਹਿਜ ਅਰੋੜਾ ਤੋਂ ਤੇ ਆਰੋਪ ਲਗਾ ਰਿਹਾ ਕਿ 50,000 ਰੁਪਏ ਦੀ ਡਿਮਾਂਡ ਜਿਹੜੀ ਹੈ ਰਮਨਦੀਪ ਵੱਲੋਂ ਕੀਤੀ ਗਈ।
ਅਲਟੀਮੇਟ ਏਮ ਇੱਕ ਹੀ ਆ, ਅਲਟੀਮੇਟ ਏਮ ਇੱਕ ਹੀ ਆ, ਸਿੱਖ ਕੌਮ ਨੂੰ ਖਰਾਬ ਕਰਨਾ ਹੈ। ਨਿਹੰਗ ਸਿੰਘ ਦੇ ਉੱਪਰ ਉਂਗਲੀ ਚੱਕਣੇ, ਹਰ ਨਿਹੰਗ ਸਿੰਘ ਬੇਕਾਊ ਨਹੀਂ ਹੁੰਦਾ। ਮੈਂ ਪੁੱਛਦੀ ਆ, ਮੇਰੇ ਨਾਲ ਵੀ ਨਿਹੰਗ ਸਿੰਘ ਖੜੇ ਆ, ਉਹਨਾਂ ਨੇ ਤਾਂ ਨਹੀਂ ਮੇਰੇ ਤੋਂ 50,000 ਦੀ ਡਿਮਾਂਡ ਕੀਤੀ ਆ। ਅੰਮ੍ਰਿਤਸਰ ਦੀ ਫੌਜ ਖੜੀ ਆ ਮੇਰੇ ਨਾਲ, ਅੰਮ੍ਰਿਤਸਰ ਦੀ ਮੇਜਰ ਸਿੰਘ ਦੀ ਫੌਜ ਤੋਂ ਆ ਬੰਦੇ, ਉਹ ਤਾਂ ਨਹੀਂ ਮੇਰੇ ਤੋਂ 50,000 ਦੀ ਡਿਮਾਂਡ ਕਰ ਰਹੇ। ਕਿਉਂ ਤੁਸੀਂ ਬਾਣੇ ਨੂੰ ਖਤਮ ਕਰ ਰਹੇ ਆ? ਰਮਨਦੀਪ ਮੰਗੂ ਮਾਠ, ਤਿਆਰੀ ਕਰ ਲਾ, ਤੇਰਾ ਇੱਕ ਦਿਨ ਰੱਖਿਆ ਹੋਇਆ, ਲੋਕ ਲੱਗੇ ਆ ਤੇਰੇ ਪਿੱਛੇ, ਤੇਰਾ ਦਿਨ ਰੱਖਿਆ ਹੋਇਆ ਆ। ਕੋਰਟ ਖੁੱਲਣ ਦੇ, 2 ਜਨਵਰੀ ਤੱਕ ਖੋਲਣ ਦੇ ਤੈਨੂੰ ਲੀਗਲ ਨਾ ਤੋਂ ਤੇਰਾ ਬਾਣਾ ਜਿਹੜਾ, ਤੇਰਾ ਬਾਣਾ ਉਤਰੂਗਾ ਰਮਨਦੀਪ ਮੰਗੂ ਮਾਠ। ਸਹਿਜ ਅਰੋੜਾ, ਤੇਰਾ ਦਾੜ੍ਹਾ ਤੇ ਤੇਰਾ ਆ ਜਿਹੜੀ ਤੂੰ ਆ ਜਿਹੜੀ ਪਟਕੀ ਬੰਨ੍ਹੀ ਨਾ, ਉਤਾਰ ਕੇ ਨਹੀਂ ਲਿਆ ਤਾਂ ਮੇਰਾ ਨਾਮ ਵੀ ਵਨੀਤ ਕੌਰ ਨਹੀਂ। ਸਾਰਿਆਂ ਦੇ ਸਾਹਮਣੇ ਓਪਨ ਕਰੂੰਗੀ। ਵਿੱਕੀ ਥਾਮਸ, ਬਹੁਤ ਸਾਰੇ ਲੋਕ ਆ, ਬਹੁਤ ਸਾਰੇ ਇਹਨਾਂ ਨੇ ਗੰਦ ਪਾਇਆ ਹੈ। ਇਹ ਸਪੋਰਟ ਪਤਾ ਕਿਹਨੂੰ ਕਰ ਰਹੇ ਆ? ਇਹਨਾਂ ਦਾ ਲੀਡਰ ਪਤਾ ਕੌਣ ਆ? ਇਹ ਹੈਗਾ ਇੱਕ ਜਿਹਦਾ ਨਾਮ ਮੈਂ ਹਰ ਵਾਰ ਲੈਂਦੀ, ਐਤਕੀ ਮੈਂ ਜ਼ਿਆਦਾ ਨਹੀਂ ਲੈਣਾ ਉਸ ਸ਼ਖਸ ਦਾ ਨਾਮ। ਬਾਬਾ, ਤੇਰਾ ਗਾਟਾ ਤਾਂ ਮੈਂ ਏਦਾਂ ਹੀ ਫੜਨਾ ਹੈ, ਤੂੰ ਬਚਣਾ ਨਹੀਂ, ਜੇਲਾਂ ਤੁਹਾਡੀਆਂ ਪੱਕੀਆਂ ਹੈ। ਜਦ ਤੱਕ ਰਮਨਦੀਪ ਇਹ ਨਹੀਂ ਦੱਸੂਗਾ ਤੂੰ ਕਿਹਦੇ ਬਗਲ 'ਚ ਖੜਾ ਸੀਗਾ। ਮੇਰੇ ਕੋਲ ਵੀਡੀਓ ਆ, ਉਹ ਜੇਲਾਂ ਦੇ ਬੰਦਿਆਂ ਦੇ ਬਗਲ 'ਚ ਖੜਾ ਸੀਗਾ ਨਾ, ਉਹ ਬਾਬਾ ਅੰਕੁਰ ਨਿਰੂਲਾ ਦੇ ਬੰਦੇ ਸੀਗੇ। ਅੱਜ ਰਮਨਦੀਪ ਨੂੰ ਬੜੀ ਕੌਮਾਂ ਨੂੰ ਭੜਕਾਉਣ ਦਾ ਮਨ ਕਰ ਰਿਹਾ ਹੈ ਕਿ ਸਾਰੀ ਦੁਨੀਆ ਨੂੰ। ਕਿਆ ਉਸ ਦਿਨ ਤੂੰ ਕਿੱਥੇ ਸੀਗਾ? ਤੂੰ ਉਸ ਦਿਨ ਕਿੱਥੇ ਸੀਗਾ? ਮੈਂ ਇੱਕ ਕੁਐਸਚਨ ਪੁੱਛਦੀ ਆ, 70% ਆਦਮੀ ਤੀਵੀਂ ਬੈੱਡਰੂਮ 'ਚ ਵੀਡੀਓ ਬਣਾਉਂਦੇ ਆ, ਕਿਹੜੇ ਬਣਾਉਂਦੇ ਆ? ਉਦੋਂ ਤੂੰ ਕਿੱਥੇ ਗਿਆ ਸੀਗਾ? ਉਦੋਂ ਕਿਉਂ ਨਹੀਂ ਤੂੰ ਆਇਆ, ਮੇਰੇ ਨਾਲ ਧਰਨਾ ਦਿੱਤਾ? ਕਿਉਂ ਨਹੀਂ ਦਿੱਤਾ? ਕੁੱਲੜ ਪੀਜ਼ਾ ਦੀਆਂ ਹੋਰ ਵੀ ਕੁੜੀਆਂ ਅੰਦਰ ਸੀਗੀਆਂ, ਹੋਰ ਵੀ ਦੋ ਕੁੜੀਆਂ ਅੰਦਰ ਗਈਆਂ ਭਾਈ, ਮਨਪ੍ਰੀਤ ਕੌਰ, ਠੀਕ ਹੈ, ਮੈਂ ਨਾਂ ਲਊਂਗੀ, ਮਨਪ੍ਰੀਤ ਕੌਰ ਤੇ ਤਨੀਸ਼ਾ ਵਰਮਾ ਕਿੱਥੇ ਗਈਆਂ, ਕਿੱਥੇ ਮਰੀਆਂ ਐ? ਨਿਕਲੋ ਬਾਹਰ। ਤੁਸੀਂ ਤਾਂ ਸਹੀ ਆ ਨਾ। ਵਨੀਤ ਕੌਰ ਕਿਉਂ ਬਾਹਰ ਆ? ਵਨੀਤ ਕੌਰ ਕਿਉਂ ਲੜਨ ਡਈ ਆ? ਕਿਉਂਕਿ ਉਹ 'ਚ ਸੱਚਾਈ ਆ, ਉਹ ਹਰ ਚੀਜ਼ ਫੇਸ ਕਰਨ ਨੂੰ ਤਿਆਰ ਆ। ਕੀ ਕਰੋਗੇ? ਤੁਹਾਡੀ ਔਕਾਤ ਕੀ ਆ? 295 ਦੋਗੇ ਨਾ, ਦੇ ਲਓ, ਦੇ ਲਓ, ਪਰ ਮੈਨੂੰ ਖੁਸ਼ ਆ ਕਿ ਮੈਂ ਆ ਕੌਰ, ਵਨੀਤ ਕੌਰ, ਜਿਹੜਾ ਸੱਚ ਬੋਲਦਾ ਹੈ।
ਸਤਿ ਸ਼੍ਰੀ ਅਕਾਲ ਜੀ, ਸੁਰਖਾਬ ਤੇ ਰਹਿਮਤ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਬੀਰ ਰਾਹੀ।
ਪੀਜ਼ਾ ਕੁੱਲੜ ਵਾਲੇ ਨੂੰ ਹਰ ਕੋਈ ਜਾਣਦਾ ਹੈ, ਉਸ ਕਪਲ ਦੇ ਕਾਫੀ ਚਰਚੇ ਹੋਏ ਨੇ ਤੇ ਉਹਨਾਂ ਦਾ ਵਿਰੋਧ ਵੀ ਜੋ ਹੈ ਸਮਾਜ ਵਿੱਚ ਕਾਫੀ ਲੋਕਾਂ ਨੇ ਕੀਤਾ ਹੈ। ਉਹਨਾਂ ਵਿੱਚ ਇੱਕ ਵਨੀਤ ਕੌਰ ਵੀ ਨੇ ਜਿਹੜੇ ਅੱਜ ਸਾਡੇ ਨਾਲ ਨੇ, ਇੱਕ ਨਵਾਂ ਮੁੱਦਾ ਲੈ ਕੇ ਜੋ ਹੈ ਉਹ ਅੱਜ ਇੱਥੇ ਪਹੁੰਚੇ ਨੇ, ਗੱਲਬਾਤ ਕਰਾਂਗੇ। ਵਨੀਤ ਕੌਰ ਜੀ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ Surkhab Tv ਤੇ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਜੀ, ਮੈਂ ਤੁਹਾਡਾ ਬਹੁਤ ਧੰਨਵਾਦ ਕਰਦੀ ਹਾਂ ਜੋ ਮੈਨੂੰ ਤੁਸੀਂ ਕਵਰ ਕਰਨ ਆਏ, ਧੰਨਵਾਦ ਤੁਹਾਡਾ ਬਹੁਤ ਬਹੁਤ।
ਵਨੀਤ ਕੌਰ ਜੀ, ਪਿੱਛੇ ਤੁਹਾਡੀਆਂ ਬਹੁਤ ਵੀਡੀਓ ਵਾਇਰਲ ਹੋਈਆਂ, ਲਾਈਵ ਵੀਡੀਓ ਵੀ ਆਈਆਂ, ਤੁਸੀਂ ਬੜਾ ਹੰਗਾਮਾ ਕੀਤਾ ਉਹਨਾਂ ਦੀ ਦੁਕਾਨ ਦੇ ਬਾਹਰ ਵੀ, ਕਚਹਿਰੀ ਵਿੱਚ ਵੀ ਜਾ ਕੇ। ਕੀ ਪੂਰਾ ਮਾਮਲਾ ਸੀ ਤੇ ਅੱਜ ਹੁਣ ਕੀ ਮਾਮਲਾ ਜਿਹੜਾ ਤੁਸੀਂ ਉਹਨੂੰ ਪ੍ਰੈਸ ਨੂੰ ਇਨਵਾਈਟ ਕੀਤਾ?
ਬਿਲਕੁਲ, ਪਹਿਲੀ ਗੱਲ ਹੈ ਮਾਮਲਾ ਮੇਰਾ ਨਹੀਂ ਹੈ। ਹਰ ਵਾਰ ਸ਼ੁਰੂਆਤ ਇਹ ਲੋਕ ਕਰਦੇ ਆ, ਨਾਮ ਮੇਰਾ ਲੱਗਦਾ ਹੈ, ਉਸ ਤੋਂ ਬਾਅਦ ਇਹ ਮੈਨੂੰ 295 ਦਾ ਪਰਚਾ ਦਿੰਦੇ ਆ, ਮੈਨੂੰ ਜੇਲ੍ਹਾਂ ਕਰਾਉਂਦੇ ਆ। ਮਾਮਲਾ ਹੈਗਾ ਸਹਿਜ ਅਰੋੜਾ ਦਾ ਤੇ ਰਮਨਦੀਪ ਮੰਗੂ ਮਾਟ ਦਾ। ਰਮਨਦੀਪ ਮੰਗੂ ਮਾਟ ਸਾਰਿਆਂ ਨੂੰ ਪਤਾ ਹੈ, ਉਹ ਸਿੰਘ ਕਹਿਲਾਉਣ ਦੇ ਲਾਇਕ ਨਹੀਂ ਹੈ। ਨਿਹੰਗ ਸਿੰਘ ਤਾਂ ਬਹੁਤ ਐਕਸਟ੍ਰੀਮ ਲੈਵਲ ਦੀ ਗੱਲ ਹੈ, ਜੋ ਕਿ ਧੀਆਂ ਭੈਣਾਂ ਦੀ ਇੱਜ਼ਤ ਬਚਾਉਂਦੇ ਆ। ਨਿਹੰਗ ਸਿੰਘ ਜਿਹੜੇ ਹੁੰਦੇ ਆ ਨਾ, ਉਹ ਧੀਆਂ ਭੈਣਾਂ ਦੀ ਇੱਜ਼ਤ ਬਚਾਉਂਦੇ। ਰਮਨਦੀਪ ਤੋਂ ਪੁੱਛੇ, ਰਮਨਦੀਪ ਤੋਂ ਤਾਂ ਹਾਈ ਕੋਰਟ ਪੁੱਛਣ ਵਾਲਾ ਹੈ ਕਿ ਤੂੰ ਕਿਹਦੇ ਬਗਲ 'ਚ ਖੜਾ ਹੈ, ਠੀਕ ਹੈ, ਤੂੰ ਆ ਬਾਬਾ ਅੰਕੁਰ ਨਿਰੂਲਾ ਦੇ ਬਗਲ 'ਚ ਖੜਾ। ਦੂਜੀ ਗੱਲ, ਰਮਨਦੀਪ ਇੱਕ ਨਿਹੰਗ ਨਹੀਂ ਆ। ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਸਮਕਸ਼ ਜਿਹੜੇ ਮੈਨੂੰ ਪਤਾ ਹੈ ਪੰਜਾਬ ਤੋਂ ਬਾਹਰ ਵੀ ਲੋਕੀ ਦੇਖਦੇ ਆ ਇਹ ਚੀਜ਼ਾਂ, ਤੇ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਦੱਸਣਾ ਚਾਹੁੰਦੀ ਆ ਕਿ ਇਹਦੇ ਚੱਕਰ 'ਚ ਨਾ ਪਾਓ। ਇਹ ਜਾਲੀ ਨਿਹੰਗ ਹੈ, ਇਹ ਨਿਹੰਗ ਕੋਈ ਨਿਹੰਗ ਕਹਿਲਾਉਣ ਦੇ ਲਾਇਕ ਨਹੀਂ ਆ। ਇਹ ਤਾਂ ਪੰਜਾਬ ਦੇ ਵਿੱਚ ਇੱਕ ਵਾਰ ਕ੍ਰੀਏਟ ਕਰਨਾ ਚਾਹੁੰਦੇ, ਕੋਲਡ ਵਾਰ ਕਰਾਉਣਾ ਚਾਹੁੰਦੇ ਆ ਰਿਲੀਜਨ ਨੂੰ ਲੈ ਕੇ, ਠੀਕ ਹੈ। ਅੱਜ ਤੈਨੂੰ ਯਾਦ ਆ ਰਿਹਾ ਰਮਨਦੀਪ ਮੰਗੂ ਮਾਟ, ਪਹਿਲਾਂ ਮੈਨੂੰ ਇੱਕ ਗੱਲ ਦੱਸ, ਤੂੰ ਉਸ ਦਿਨ ਕਿੱਥੇ ਮਰਿਆ ਸੀ? 70% ਆਦਮੀ ਤੀਵੀਂ ਦਾ ਮੈਟਰ ਸੀਗਾ, 70% ਆਦਮੀ ਤੀਵੀਂ ਬੈਡਰੂਮ 'ਚ ਵੀਡੀਓ ਇਦਾਂ ਦੀ ਬਣਾਉਂਦੇ ਆ, ਕਿਹੜੇ ਬਣਾਉਂਦੇ ਆ? ਉਦੋਂ ਤੂੰ ਕਿੱਥੇ ਸੀਗਾ? ਮੈਂ ਤੇਰੇ ਤੋਂ ਪੁੱਛਦੀ ਆ, ਉਸ ਦਿਨ ਤੂੰ ਕਿੱਥੇ ਸੀਗਾ? 70% ਆਦਮੀ ਤੀਵੀਂ ਇਦਾਂ ਹੀ ਬੈਡਰੂਮ 'ਚ ਵੀਡੀਓ, ਉਦੋਂ 70% ਆਦਮੀ ਤੀਵੀਂ ਦਾ ਸਵਾਲ ਸੀਗਾ। ਅੱਜ ਤੂੰ ਕਹਿੰਦਾ ਦੁਨੀਆ ਦਾ ਸਵਾਲ ਆ, ਦੁਨੀਆ ਨੂੰ ਗਿਆ। ਤੈਨੂੰ ਤਾਂ ਮੈਂ ਗਾਲਾਂ ਵੀ ਨਹੀਂ ਕੱਢ ਸਕਦੀ ਕਿਉਂਕਿ ਤੇਰਾ ਹੁਣ ਮੈਂ ਬਾਣਾ ਲਹਾਉਣਾ ਹੈ। ਤੂੰ ਕਰ, ਅੱਜ ਮੈਂ ਤੇ ਜਿਨ੍ਹਾਂ ਨਾਲ ਖੜੀ ਆ ਨਾ, ਇਹ ਉਹੀ ਸ਼ਖਸ ਆ ਜਿਨ੍ਹਾਂ ਨੂੰ ਤੂੰ ਗੁੰਮਰਾਹ ਕੀਤਾ ਸੀ। ਤੂੰ ਮੇਰੀ ਵੀਡੀਓ ਨੂੰ ਕੱਟਿਆ ਸੀ, ਤੂੰ ਮੇਰੀ ਵੀਡੀਓ ਨੂੰ ਕੱਟ ਕੇ ਕਿਹਦੇ ਨਾਲ ਕੱਟਿਆ ਸੀ, ਕਿਹਦੇ ਕਹਿਣ 'ਚ ਕੱਟਿਆ ਸੀਗਾ? ਇੱਕ ਟਾਈਮ ਆਉਣਾ ਹੈ, ਮੈਂ ਜ਼ਰੂਰ ਤੈਨੂੰ ਲੀਗਲ ਮਾਤ ਦੇਣੀ ਆ। ਲੱਗੇ ਹੋਏ ਆ ਬਹੁਤ ਬੰਦੇ ਇਸ ਚੀਜ਼ 'ਚ ਹੈਗੇ ਆ, ਠੀਕ ਹੈ। ਇਹ ਲੀਗਲ ਪ੍ਰੋਸੀਜਰ ਚੱਲ ਰਿਹਾ ਹੈ ਔਰ ਥੋੜਾ ਜਿਹਾ ਲੇਟ ਤਾਂ ਹੋ ਰਿਹਾ। ਔਰ ਰਮਨਦੀਪ, ਤੇਰਾ ਬਾਣਾ ਲੱਥਣਾ। ਔਰ ਸਹਿਜ ਅਰੋੜਾ, ਤੂੰ ਜੇ ਕਹਿੰਦਾ ਨਾ ਉਹ ਤੇਰੀ ਵਹੁਟੀ ਆ, ਮੈਂ ਤੇਰੇ ਤੋਂ ਪੁੱਛਦੀ ਆ, ਉਹ ਪਹਿਲੀ ਗੱਲ ਤਾਂ ਉਹ ਕੌਰ ਹੈ ਹੀ ਨਹੀਂ ਆ। ਜੇ ਕੌਰ ਹੁੰਦੀ ਤਾਂ ਉਹ ਆਪਣਾ ਢਿੱਡ ਏਦਾਂ ਨਾ ਦਿਖਾਉਂਦੀ, ਕੌਰ ਹੁੰਦੀ ਤਾਂ ਉਹਦੇ ਬਾਲ ਏਦਾਂ ਨਹੀਂ ਦਿਖਣੇ ਸੀਗੇ। ਤੁਸੀਂ ਲੋਕਾਂ ਨੇ ਸਿੱਖ ਔਰ ਸਿੰਘ ਤੇ ਕੌਰ ਦਾ ਮਜ਼ਾਕ ਉਡਾਇਆ ਹੈ। ਸਹਿਜ ਅਰੋੜਾ, you are not Sikh. ਤੂੰ ਸਰਟੀਫਿਕੇਸ਼ਨ ਮੰਗਦਾ, ਮੈਂ ਤੈਨੂੰ ਸਰਟੀਫਿਕੇਸ਼ਨ ਦਿੰਦੀ ਆ। ਕਿਹੜਾ ਸਿੰਘ ਆ ਜਿਹੜਾ ਕਰਵਾ ਚੌਥ ਵੀ ਮਨਾਉਂਦਾ ਤੇ ਜਿਹੜਾ ਫੈਂਟੇ ਵੀ ਕਰਾਉਂਦਾ? ਕਿਹੜਾ ਸਿੰਘ ਆ? ਸਹਿਜ ਅਰੋੜਾ, ਦਾੜਾ ਆਪਣਾ ਲਾਹ ਦੇ, ਤੈਨੂੰ ਕਲੀਨ ਸ਼ੇਵ ਕਰਵਾਉਣਾ ਹੈ, ਤੇਰੀ ਤਿਆਰੀ ਚੱਲਣ ਡਈ ਆ। ਤੈਨੂੰ ਆ ਜੇ ਤੇਰਾ ਕੱਪੜਾ ਲਪੇਟਿਆ ਨਾ, ਨਵੇਂ ਵੰਨ ਸਵੰਨੇ ਕੱਪੜੇ ਬੰਨ੍ਹ ਕੇ ਪਾ ਕੇ ਆਂਦਾ ਨਾ, ਤੂੰ ਸਿੰਘ ਕਹਿਲਾਣ ਦੇ ਲਾਇਕ ਨਹੀਂ ਆ। ਔਰ ਆ ਜਾ ਹੁਣ ਤੂੰ ਰਮਨਦੀਪ। ਦੇਖੋ ਭਾਜੀ, ਸਿੱਧੀ ਜਿਹੀ ਗੱਲ ਆ, ਰਮਨਦੀਪ ਤੇ ਕੀ ਕਹਿੰਦੇ ਕੁੱਲੜ ਪੀਜ਼ਾ, ਇਹਨਾਂ ਨੂੰ ਪੈਸਾ ਮਿਲਿਆ ਹੈ, ਠੀਕ ਹੈ? ਇਹਨਾਂ ਨੂੰ ਬਾਬਾ ਅੰਕੁਰ ਨਿਰੂਲਾ, ਇਹ ਇੱਕ ਧਰਮ ਪਰਿਵਰਤਨ ਕਰਨ ਵਾਲਾ, ਇਹ ਇੱਕ ਤਾਂਤਰਿਕ ਹੈਗਾ ਜਿਹੜਾ ਆਪਣੀ ਭੈਣ ਨਾਲ ਵਿਆਹ ਕਰਦਾ।
ਲੇਕਿਨ ਸਹਿਜ ਅਰੋੜਾ ਤੋਂ ਤੇ ਆਰੋਪ ਲਗਾ ਰਿਹਾ ਕਿ 50,000 ਰੁਪਏ ਦੀ ਡਿਮਾਂਡ ਜਿਹੜੀ ਹੈ ਰਮਨਦੀਪ ਵੱਲੋਂ ਕੀਤੀ ਗਈ।
ਅਲਟੀਮੇਟ ਏਮ ਇੱਕ ਹੀ ਆ, ਅਲਟੀਮੇਟ ਏਮ ਇੱਕ ਹੀ ਆ, ਸਿੱਖ ਕੌਮ ਨੂੰ ਖਰਾਬ ਕਰਨਾ ਹੈ। ਨਿਹੰਗ ਸਿੰਘ ਦੇ ਉੱਪਰ ਉਂਗਲੀ ਚੱਕਣੇ, ਹਰ ਨਿਹੰਗ ਸਿੰਘ ਬੇਕਾਊ ਨਹੀਂ ਹੁੰਦਾ। ਮੈਂ ਪੁੱਛਦੀ ਆ, ਮੇਰੇ ਨਾਲ ਵੀ ਨਿਹੰਗ ਸਿੰਘ ਖੜੇ ਆ, ਉਹਨਾਂ ਨੇ ਤਾਂ ਨਹੀਂ ਮੇਰੇ ਤੋਂ 50,000 ਦੀ ਡਿਮਾਂਡ ਕੀਤੀ ਆ। ਅੰਮ੍ਰਿਤਸਰ ਦੀ ਫੌਜ ਖੜੀ ਆ ਮੇਰੇ ਨਾਲ, ਅੰਮ੍ਰਿਤਸਰ ਦੀ ਮੇਜਰ ਸਿੰਘ ਦੀ ਫੌਜ ਤੋਂ ਆ ਬੰਦੇ, ਉਹ ਤਾਂ ਨਹੀਂ ਮੇਰੇ ਤੋਂ 50,000 ਦੀ ਡਿਮਾਂਡ ਕਰ ਰਹੇ। ਕਿਉਂ ਤੁਸੀਂ ਬਾਣੇ ਨੂੰ ਖਤਮ ਕਰ ਰਹੇ ਆ? ਅਰੇ ਰਮਨਦੀਪ ਮੰਗੂ ਮਾਠ, ਤਿਆਰੀ ਕਰ ਲਾ, ਤੇਰਾ ਇੱਕ ਦਿਨ ਰੱਖਿਆ ਹੋਇਆ, ਲੋਕ ਲੱਗੇ ਆ ਤੇਰੇ ਪਿੱਛੇ, ਤੇਰਾ ਦਿਨ ਰੱਖਿਆ ਹੋਇਆ ਆ। ਕੋਰਟ ਖੋਲ੍ਹਣ ਦੇ, 2 ਜਨਵਰੀ ਤੱਕ ਖੋਲ੍ਹਣ ਦੇ, ਤੈਨੂੰ ਲੀਗਲ ਨਾ ਤੋਂ ਤੇਰਾ ਬਾਣਾ ਜਿਹੜਾ, ਤੇਰਾ ਬਾਣਾ ਉਤਰੂਗਾ ਰਮਨਦੀਪ ਮੰਗੂ ਮਾਠ। ਸਹਿਜ ਅਰੋੜਾ, ਤੇਰਾ ਦਾੜਾ ਤੇ ਤੇਰਾ ਆ ਜਿਹੜੀ ਤੂੰ ਆ ਜਿਹੜੀ ਪਟਕੀ ਬੰਨ੍ਹੀ ਨਾ, ਉਤਾਰ ਕੇ ਨਹੀਂ ਲਿਆ ਤਾਂ ਮੇਰਾ ਨਾਮ ਵੀ ਵਨੀਤ ਕੌਰ ਨਹੀਂ। ਸਾਰਿਆਂ ਦੇ ਸਾਹਮਣੇ ਓਪਨ ਕਰੂੰਗੀ ਔਰ ਇਹ ਕੰਮ ਮੈਂ ਕਰਨਾ। ਔਰ ਮੇਰੇ ਨਾਲ ਵੀ ਹੁਣ ਬਹੁਤ ਸਾਰੇ ਲੋਕ ਆ। ਕੱਲ ਤੱਕ ਤੁਸੀਂ ਲੋਕਾਂ ਨੇ ਮੈਨੂੰ ਜੇਲ੍ਹ ਕਰਾਈ। ਇਹ ਉਹੀ ਨਿਹੰਗ ਆ ਜਿਨ੍ਹਾਂ ਨੂੰ ਗੁੰਮਰਾਹ ਕਰਕੇ ਭਾਜੀ ਇਹਨਾਂ ਨਿਹੰਗਾਂ ਨੂੰ, ਇਹ ਨਿਹੰਗ ਸਿੰਘ ਆ ਜਿਹੜੇ ਬੈਠੇ ਆ ਨਾ ਪ੍ਰਗਟ ਸਿੰਘ ਜੀ, ਇਹ ਰਮਨਦੀਪ ਦੀ ਫੌਜ 'ਚ ਸੀਗੇ ਜਿਨ੍ਹਾਂ ਨੇ ਬਿਲਕੁਲ ਬਿਲਕੁਲ, ਇਹੀ ਗੱਲ ਸੀ ਪ੍ਰਗਟ ਬਿਲਕੁਲ, ਕਿਉਂ ਖੜੇ ਆ?
ਪ੍ਰਗਟ ਸਿੰਘ ਨੇ ਵੀ ਤੁਹਾਡੇ ਤੇ ਕੇਸ ਪਾਇਆ ਸੀ। ਲੇਕਿਨ ਅੱਜ ਤੁਹਾਡੇ ਨਾਲ ਖੜੇ ਆ।
ਇਹਨਾਂ ਨੂੰ ਮੈਂ ਕਿੰਨੇ ਪੈਸੇ ਦੇ ਦਿੱਤੇ ਪੁੱਛੋ ਨਾ ਸੀ। ਇਹਨਾਂ ਨੂੰ ਮੈਂ ਕਿੰਨੇ ਪੈਸੇ ਦਿੱਤੇ ਪੁੱਛੋ। ਮੈਂ ਇਹਨਾਂ ਨੂੰ ਕਿੰਨੇ ਪੈਸੇ ਦੇ ਕੇ ਇਹਨਾਂ ਨੂੰ ਆਪਣੇ ਵੱਲ ਕਰ ਲਿਆ। ਰਮਨਦੀਪ ਦੀ ਔਕਾਤ ਦਾ ਸਾਰਿਆਂ ਨੂੰ ਪਤਾ ਹੈ ਭਾਜੀ। ਰਮਨਦੀਪ ਇੱਕ ਨਸ਼ੇੜੀ ਆ। ਰਮਨਦੀਪ ਇਹ ਉਹ ਗੰਦਾ ਬੰਦਾ ਜਿਹੜਾ ਧੀਆਂ ਭੈਣਾਂ ਨੂੰ ਵੀ ਨਹੀਂ ਬਖਸ਼ਦਾ।
ਫਿਰ ਜਥੇਬੰਦੀਆਂ ਕਿਉਂ ਨਹੀਂ ਵਿਰੋਧ ਕਰਦੀਆਂ ਉਸ ਦੇ?
ਜਥੇਬੰਦੀਆਂ ਹੁਣ ਕਰ ਰਹੀਆਂ ਐ, ਹੁਣ ਤਾਂ ਕਰ ਰਹੀਆਂ ਨਾ। ਕਹਿੰਦੇ ਮੈਂ ਤੁਹਾਨੂੰ ਪਤਾ ਭਾਜੀ, ਮੈਂ ਵਨੀਤ ਕੌਰ 2 ਸਾਲਾਂ ਤੋਂ ਹਰ ਦਰ 'ਚ ਘੁੰਮੀ ਆ। ਜੇ ਮੈਂ ਅੰਮ੍ਰਿਤਪਾਲ ਨੂੰ ਮਿਲੀ, ਮੈਂ ਹਰ ਦਰ ਨੂੰ 'ਚ ਘੁੰਮੀ ਆ ਕਿ ਭਾਈ ਇਹਨੂੰ ਕੱਢੋ, ਇਸ ਬੰਦੇ ਨੂੰ ਨੱਥ ਪਾ ਲਓ। ਕਿਸੇ ਨੇ ਮੇਰੀ ਨਹੀਂ ਸੁਣੀ, ਠੀਕ ਹੈ? ਵਿੱਕੀ ਥਾਮਸ, ਬਹੁਤ ਸਾਰੇ ਲੋਕ ਆ, ਬਹੁਤ ਸਾਰੇ ਇਹਨਾਂ ਨੇ ਗੰਦ ਪਾਇਆ ਹੈ। ਇਹ ਸਪੋਰਟ ਪਤਾ ਕਿਹਨੂੰ ਕਰ ਰਹੇ ਆ? ਇਹਨਾਂ ਦਾ ਲੀਡਰ ਪਤਾ ਕੌਣ ਆ? ਇਹ ਹੈਗਾ ਇੱਕ ਜਿਹਦਾ ਨਾਮ ਮੈਂ ਹਰ ਵਾਰ ਲੈਂਦੀ, ਐਤਕੀ ਮੈਂ ਜ਼ਿਆਦਾ ਨਹੀਂ ਲੈਣਾ ਉਸ ਸ਼ਖਸ ਦਾ ਨਾਮ। ਬਾਬਾ, ਤੇਰਾ ਗਾਟਾ ਤਾਂ ਮੈਂ ਏਦਾਂ ਹੀ ਫੜਨਾ ਹੈ, ਤੂੰ ਬਚਣਾ ਨਹੀਂ। ਜੇਲਾਂ ਤੁਹਾਡੀਆਂ ਪੱਕੀਆਂ ਐ, ਜਦ ਤੱਕ ਰਮਨਦੀਪ ਇਹ ਨਹੀਂ ਦੱਸੂਗਾ ਤੂੰ ਕਿਹਦੇ ਬਗਲ 'ਚ ਖੜਾ ਸੀਗਾ। ਮੇਰੇ ਕੋਲ ਵੀਡੀਓ ਆ, ਉਹ ਜੇਲਾਂ ਦੇ ਬੰਦਿਆਂ ਦੇ ਬਗਲ 'ਚ ਖੜਾ ਸੀਗਾ ਨਾ, ਉਹ ਬਾਬਾ ਅੰਕੁਰ ਨਿਰੂਲਾ ਦੇ ਬੰਦੇ ਸੀਗੇ। ਤੁਸੀਂ ਬਚਣਾ ਨਹੀਂ ਆ। ਗੱਲ ਖਾਲੀ ਭਾਜੀ ਇੰਨੀ ਕੁ ਆ, ਅੱਜ ਰਮਨਦੀਪ ਨੂੰ ਬੜੀ ਕੌਮਾਂ ਨੂੰ ਭੜਕਾਉਣ ਦਾ ਮਨ ਕਰ ਰਿਹਾ ਹੈ ਕਿ ਸਾਰੀ ਦੁਨੀਆ ਨੂੰ ਕਿਆ। ਉਸ ਦਿਨ ਤੂੰ ਕਿੱਥੇ ਸੀਗਾ? ਤੂੰ ਉਸ ਦਿਨ ਕਿੱਥੇ ਸੀਗਾ? ਮੈਂ ਇੱਕ ਕੁਐਸਚਨ ਪੁੱਛਦੀ ਆ। 70% ਆਦਮੀ ਤੀਵੀਂ ਬੈੱਡਰੂਮ 'ਚ ਵੀਡੀਓ ਬਣਾਉਂਦੇ ਆ, ਕਿਹੜੇ ਬਣਾਉਂਦੇ ਆ? ਉਦੋਂ ਤੂੰ ਕਿੱਥੇ ਗਿਆ ਸੀਗਾ? ਉਦੋਂ ਕਿਉਂ ਨਹੀਂ ਤੂੰ ਆਇਆ ਮੇਰੇ ਨਾਲ ਧਰਨਾ ਦਿੱਤਾ? ਕਿਉਂ ਨਹੀਂ ਦਿੱਤਾ?
ਤੂੰ ਕਿਉਂ ਨਹੀਂ ਦਿੱਤਾ? ਠੀਕ ਹੈ ਨਾ? ਤੇਰਾ ਹੁਣ ਬਸ ਇੱਕ ਹੀ ਗੱਲ ਆ, ਅਗਰ ਮੈਂ ਸਿੱਖਾਂ ਦੀ ਧੀ ਨਹੀਂ ਆ, ਮੈਂ ਵਨੀਤ ਕੌਰ ਆ ਤੇ ਬਾਈਬਲ ਪੜ੍ਹਦੀ ਆ। ਮੈਂ ਬਾਈਬਲ ਵੀ ਪੜ੍ਹ ਸਕਦੀ ਆ, ਮੈਂ ਸਿੱਖ ਕੌਮ, ਮੈਂ ਗੁਰੂ ਗ੍ਰੰਥ ਸਾਹਿਬ ਵੀ ਪੜ੍ਹ ਸਕਦੀ ਆ, ਮੈਂ ਰਾਮਾਇਣ ਵੀ ਪੜ੍ਹ ਸਕਦੀ ਆ। ਕਿਹੜਾ ਬੰਦਾ ਮੈਨੂੰ ਰੋਕੂਗਾ? ਮੈਂ ਦੇਖੂੰਗੀ, ਦੇਖੂੰਗੀ ਮੈਂ। ਰੱਬ ਨੂੰ ਪੜ੍ਹਨਾ ਮਾੜੀ ਗੱਲ ਨਹੀਂ ਆ, ਰੱਬ ਨੂੰ ਜਾਣਨਾ ਮਾੜੀ ਗੱਲ ਨਹੀਂ ਆ। ਤਿਆਰੀਆਂ ਕਰ ਲਓ। ਬਹੁਤ ਬਰਦਾਸ਼ਤ ਕੀਤਾ, ਦੋ ਵਾਰ ਜੇਲ੍ਹ ਕਢਾਈ, ਦੋ ਵਾਰ ਮੈਨੂੰ ਜੇਲ੍ਹ ਕਰਾਈ ਆ, ਮੇਰੇ ਬੱਚੇ ਰੋਏ ਆ। ਤੁਹਾਨੂੰ ਮੈਂ ਨਹੀਂ ਛੱਡਣਾ। ਮੈਂ ਤੁਹਾਡਾ ਵਿਰੋਧੀ ਆ, ਵਿਰੋਧੀ ਆ, ਵਿਰੋਧੀ ਆ, ਵਿਰੋਧੀ ਆ। ਤੁਸੀਂ ਕਹਿੰਦੇ ਸੀ ਨਾ ਵਿਰੋਧੀ, ਅੱਜ ਮੈਂ ਕਹਿੰਦੀ ਮੈਂ ਤੁਹਾਡਾ ਵਿਰੋਧੀ ਆ।
ਇੰਨਾ ਗੁੱਸਾ ਕਿਉਂ? ਇੰਨਾ ਤੁਸੀਂ ਗੁੱਸਾ ਬਹੁਤ ਜ਼ਿਆਦਾ ਨਜ਼ਰ ਆ ਰਿਹਾ ਤੁਹਾਡੇ ਵਿੱਚ। ਵਜ੍ਹਾ ਵੀ ਚਲੋ ਸਾਹਮਣੇ ਹੈ, ਲੇਕਿਨ ਇੰਨਾ ਜ਼ਿਆਦਾ ਗੁੱਸਾ ਕਿ ਮਤਲਬ ਆਪਾ ਵੀ ਖੋ ਰਹੇ ਹੋ ਤੁਸੀਂ।
ਭਾਜੀ, ਮੈਂ ਜਦੋਂ ਵੀ ਐਂਟਰੀ ਕੀਤੀ ਹੈ ਨਾ, ਗੁੱਸੇ ਨਾਲ ਹੀ ਕੀਤੀ ਹੈ। ਜਦੋਂ ਜੇ ਕੁੱਲੜ ਪੀਜ਼ਾ ਦੀਆਂ ਹੋਰ ਵੀ ਕੁੜੀਆਂ ਅੰਦਰ ਸੀਗੀਆਂ, ਹੋਰ ਵੀ ਦੋ ਕੁੜੀਆਂ ਅੰਦਰ ਗਈਆਂ ਭਾਈ, ਮਨਪ੍ਰੀਤ ਕੌਰ, ਠੀਕ ਹੈ, ਮੈਂ ਨਾਂ ਲਊਂਗੀ, ਮਨਪ੍ਰੀਤ ਕੌਰ ਤੇ ਤਨੀਸ਼ਾ ਵਰਮਾ ਕਿੱਥੇ ਗਈਆਂ, ਕਿੱਥੇ ਮਰੀਆਂ ਐ? ਨਿਕਲੋ ਬਾਹਰ। ਤੁਸੀਂ ਤਾਂ ਸਹੀ ਆ ਨਾ। ਵਨੀਤ ਕੌਰ ਕਿਉਂ ਬਾਹਰ ਆ? ਵਨੀਤ ਕੌਰ ਕਿਉਂ ਲੜਨ ਡਈ ਆ? ਕਿਉਂਕਿ ਉਹ 'ਚ ਸੱਚਾਈ ਆ। ਉਹ ਹਰ ਚੀਜ਼ ਫੇਸ ਕਰਨ ਨੂੰ ਤਿਆਰ ਆ। ਕੀ ਕਰੋਗੇ? ਤੁਹਾਡੀ ਔਕਾਤ ਕੀ ਆ? 295 ਦੋਗੇ ਨਾ? ਦੇ ਲਓ, ਦੇ ਲਓ। ਪਰ ਮੈਨੂੰ ਖੁਸ਼ ਆ ਕਿ ਮੈਂ ਆ ਕੌਰ, ਵਨੀਤ ਕੌਰ, ਜਿਹੜਾ ਸੱਚ ਬੋਲਦਾ ਹੈ। ਤੇ ਤੁਹਾਡੇ ਲੋਕਾਂ ਦੇ ਹੁਣ ਛਿੱਤਰ ਪੈਣ ਦਾ ਟਾਈਮ ਆ ਗਿਆ ਹੈ ਔਰ ਮੈਂ ਪਵਾਉਣੇ ਆ, ਤੁਹਾਨੂੰ ਕੋਈ ਨਹੀਂ ਰੋਕ ਸਕਦਾ। ਰਮਨਦੀਪ, ਤੇਰਾ ਬਾਣਾ 2 ਜਨਵਰੀ ਤੱਕ ਤੇਰਾ ਬਾਣਾ ਲੱਥਣਾ ਹੈ। ਬਹੁਤ ਲੋਕੀ ਆ, ਰਣਜੋਤ ਕਰਕੇ ਹੈਗਾ, ਉਹਨੂੰ ਵੀ ਬੜਾ ਤੰਗ ਤੁੰਗ ਕਰ ਰਹੇ ਸੀਗੇ, ਬਹੁਤ ਲੋਕੀ ਆ, ਠੀਕ ਹੈ, ਤੁਹਾਡੇ ਬਾਣੇ ਲੱਥਣੇ ਆ। ਬਸ ਆ ਕੋਰਟ ਦਾ ਥੋੜਾ ਸਾ ਵੋਟ ਕਰਕੇ ਨਾ ਭਾਈ ਥੋੜਾ ਡੀਲੇ ਚ ਹੋ ਗਿਆ। ਤੇਰਾ ਬਾਣਾ ਤੇ ਸਹਿਜ ਅਰੋੜਾ, ਤੇਰਾ ਤਾਂ ਦਾਲ, ਤੂੰ ਵੀਡੀਓ ਬਣਾ, ਤੂੰ ਸੋਸ਼ਲ ਮੀਡੀਆ ਤੋਂ ਪੈਸੇ ਕਮਾਉਂਦਾ ਨਾ, ਤੇ ਬਸ ਆ ਕਲੀਨ ਸ਼ੇਵ ਹੋ। ਤੈਨੂੰ ਕਲੀਨ ਸ਼ੇਵ ਨਹੀਂ ਕਰਾਇਆ, ਤੇਰੇ ਬਾਲ ਨਹੀਂ ਕਟਵਾਏ, ਤਾਂ ਮੇਰਾ ਨਾਂ ਤੂੰ ਪਲਟੀ ਕਰਦੀ, ਮੈਂ ਵਨੀਤ ਕੌਰ ਆ। ਚੱਲ ਬਸ।
ਸਹਿਜ ਅਰੋੜਾ ਕਹਿ ਰਿਹਾ ਕਿ ਜਿਹੜਾ ਜਿਸ ਗੀਤ ਉਹਨਾਂ ਨੇ ਫਿਲਮਾਇਆ ਸੀ, ਉਹ ਗੀਤ ਜੋ ਹੈ ਕਾਫੀ ਲੋਕਾਂ ਨੇ ਜੋ ਉਹ ਤੋਂ ਪਹਿਲਾਂ ਵੀ ਜੋ ਹੈ ਫਿਲਮਾਇਆ ਗਿਆ, ਤਾਂ ਉਸ ਦਾ ਹੀ ਕਿਉਂ ਵਿਰੋਧ ਕੀਤਾ ਜਾ ਰਿਹਾ ਹੈ? ਗਾਲੀ ਵਾਲੀ ਜਿਹੜੀ ਗੱਲ ਉਹਦੇ ਵਿੱਚ ਕਹੀ ਗਈ ਹੈ।
ਹਾਂਜੀ, ਬਿਲਕੁਲ, ਬਹੁਤ ਸੋਹਣਾ ਕੁਐਸਚਨ ਪੁੱਛਿਆ। ਪ੍ਰਮੋਸ਼ਨ, ਤੂੰ ਪ੍ਰਮੋਸ਼ਨਾਂ ਦੀ ਗੱਲਾਂ ਕਰਦਾ ਮੇਰੇ ਨਾਲ? ਤੂੰ ਪ੍ਰਮੋਟ ਕੀ ਕਰਦਾ? ਅਸ਼ਲੀਲਤਾ ਜੋ ਪ੍ਰਮੋਟ ਕਰ ਰਿਹਾ ਤੂੰ? ਪ੍ਰਮੋਸ਼ਨ ਕੀ ਕਰ ਰਿਹਾ? ਗਾਲਾਂ ਪ੍ਰਮੋਟ ਕਰ ਰਿਹਾ ਤੂੰ? ਕਿਹੜਾ ਮੈਸੇਜ ਦੇ ਰਿਹਾ ਦੁਨੀਆ ਨੂੰ? ਸਹਿਜ ਅਰੋੜਾ, ਫਸਟ ਸਿੱਖ ਕਿਹੜਾ ਮੈਸੇਜ ਦੇਣਾ ਚਾਹੀਦਾ? ਤੂੰ ਕੌਰ ਔਰ ਸਿੰਘ ਕਹਿਲਾਣ ਦੇ ਲਾਇਕ ਨਹੀਂ ਆ। ਲਾਹ ਕੇ ਸੁੱਟ ਦੋ, ਠੀਕ ਹੈ ਨਾ? ਲਾਹ ਕੇ ਸੁੱਟ ਦੋ। ਮੇਰੇ ਲਈ, ਮੇਰੇ ਉੱਪਰ ਮੈਨੂੰ ਜੇਲ੍ਹ ਕਰਾਈ ਸੀ, ਮੈਨੂੰ ਸਾਰਾ ਯਾਦ ਆ। ਮੈਂ ਤਨੀਸ਼ਾ ਵਰਮਾ ਨਹੀਂ ਆ, ਮੈਂ ਤਨੀਸ਼ਾ ਵਰਮਾ ਨਹੀਂ ਆ, ਮੈਂ ਮਨਪ੍ਰੀਤ ਕੌਰ ਨਹੀਂ ਆ ਜੋ ਅੰਦਰ ਬਹਿ ਜਾਣਗੀਆਂ, ਕਿਸੇ ਦਾ ਡਰ ਹੋਊਗਾ। ਮੇਰਾ 15 ਸਾਲ ਦਾ ਘਰ ਤੋੜਿਆ ਸੀ, ਕਿਹੜਾ ਸਬੂਤ ਸੀ ਤੁਹਾਡੇ ਕੋਲ? ਕਿਹੜਾ ਸਬੂਤ ਸੀਗਾ ਤੁਹਾਡੇ ਕੋਲ ਮੈਂ ਸੈਕਸ ਵਰਕਰ ਆ? ਜਦ ਤੱਕ ਰਮਨਦੀਪ ਤੈਨੂੰ ਪੁੱਠਾ ਟੰਗ ਕੇ ਮੈਂ ਇਹ ਨਹੀਂ ਪੁੱਛਣਾ ਤੂੰ ਕਿਹਦੇ ਬਗਲ 'ਚ ਖੜਾ ਸੀਗਾ। ਤੂੰ ਬਾਬਾ ਅੰਕੁਰ ਦੇ ਬੰਦੇ ਆ ਤੁਸੀਂ। ਤੁਸੀਂ ਲੋਕਾਂ ਨੇ ਇੱਥੇ ਗੰਦ ਪਾਇਆ ਪੰਜਾਬ ਦੇ ਵਿੱਚ, ਪੰਜਾਬ ਦਾ ਮਾਹੌਲ ਖਰਾਬ ਕੀਤਾ, ਇਹ ਮੈਂ ਹੋਣ ਨਹੀਂ ਦੇਣਾ। ਮੈਂ ਤੁਹਾਡਾ ਵਿਰੋਧੀ ਹਾਂ। ਕੱਲ ਤੱਕ ਤੁਸੀਂ ਮੈਨੂੰ ਦੱਸਦੇ ਸੀ ਨਾ, ਮੈਂ ਤੁਹਾਨੂੰ ਮੂੰਹ 'ਚ ਕਹਿੰਦੀ ਮੈਂ ਤੁਹਾਡਾ ਵਿਰੋਧੀ, ਬਚਣਾ ਹੈ ਤਾਂ ਬਚ ਜਾਓ।
ਕਿਤੇ ਨਾ ਕਿਤੇ ਤੁਹਾਡੇ ਉੱਤੇ ਜਿਹੜੇ ਆਰੋਪ ਲਗਾਏ ਨੇ, ਸੰਗੀਨ ਆਰੋਪ ਨੇ, ਉਸ ਕਰਕੇ ਗੁੱਸਾ ਜ਼ਿਆਦਾ ਹੈ ਜਾਂ ਉਹਨਾਂ ਦੀ ਵੀਡੀਓ ਜਿਹੜੀ ਵਾਇਰਲ ਕਰ ਰਹੇ, ਗਾਲਾਂ ਕੱਢ ਰਹੇ, ਉਹ ਚੀਜ਼ਾਂ ਨੂੰ ਦੇਖ ਕੇ ਜ਼ਿਆਦਾ?
ਭਾਜੀ, ਗੁੱਸਾ ਤਾਂ ਆਟੋਮੈਟਿਕ ਆਣਾ ਹੈ। ਜਿਸ ਕੁੜੀ ਨੇ ਸਭ ਕੁਝ ਸਹਿ ਲਿਆ, ਜਿਸ ਕੁੜੀ, ਉਹਨੂੰ ਗੁੱਸਾ ਹੀ ਆਉਣਾ, ਹੋਰ ਉਹ ਤੁਹਾਨੂੰ ਕੀ ਦਊਗੀ? ਜਿਹਦੀ ਜ਼ਿੰਦਗੀ ਖਰਾਬ ਕਰ ਦਿੱਤੀ, 15 ਸਾਲ ਦਾ ਘਰ ਬਰਬਾਦ ਕਰਤਾ ਨਿਹੰਗ। ਮੈਂ ਪੁੱਛਦੀ ਪ੍ਰਗਟ ਸਿੰਘ ਬਾਬਾ ਜੀ ਤੋਂ ਇੱਕ ਕੁਐਸਚਨ ਪੁੱਛਣਾ ਸੀਗਾ, ਰਮਨਦੀਪ ਨੇ ਕਿਹੜੀ ਵੀਡੀਓ ਦਿਖਾਈ ਸੀਗੀ? ਕਿਹੜੀ ਵੀਡੀਓ ਦੇਖੀ ਮੇਰੀ ਜਿਹਦੇ ਵਿੱਚ ਮੈਂ ਗੁਰੂ ਘਰ ਬਾਰੇ ਮਾੜਾ ਕਹਿ ਦਿੱਤਾ? ਕਿਹੜੇ ਮੈਂ ਨਿਹੰਗ ਸਿੰਘ ਨੂੰ ਮਾੜਾ ਕਹਿਤਾ? ਕਿਹੜੇ ਮੈਂ ਕ੍ਰਿਸਚਨ ਕੌਮ ਨੂੰ ਮਾੜਾ ਕਹਿ ਦਿੱਤਾ? ਮੈਨੂੰ ਇੱਕ ਵੀਡੀਓ ਮਿਲ ਜਾਏ ਤਾਂ ਮੇਰਾ ਸ਼ੀਸ਼ ਅੱਜ ਕੱਟ ਕੇ ਰੱਖ ਦਿਓ। ਐਨਾ ਆ ਮੇਰੀ ਔਕਾਤ, ਇਹ ਮੇਰੀ ਔਕਾਤ ਆ, ਵਨੀਤ ਕੌਰ ਦੀ ਔਕਾਤ ਹੈ। ਭਾਜੀ, ਇਹ ਗੁੱਸਾ ਆਟੋਮੈਟਿਕ ਆਊਗਾ। ਜਦੋਂ ਕਿਸੇ ਦੀ ਧੀ ਭੈਣ ਨੂੰ ਐਦਾਂ ਰੋਂਦੋਗੇ ਨਾ, ਫਿਰ ਉਹ ਇਦਾਂ ਹੀ ਤਿਆਰ ਹੋਊਗਾ।
ਹੁਣ ਤੁਸੀਂ ਜੇ ਪ੍ਰਗਟ ਸਿੰਘ ਜੀ ਦੇ ਨਾਲ ਉਹ ਤੁਹਾਡੇ ਨਾਲ ਖੜੇ ਨੇ, ਉਹਨਾਂ ਦੀ ਜਥੇਬੰਦੀ ਖੜੀ ਹੈ, ਹੋਰ ਵੀ ਜਥੇਬੰਦੀ ਜਿਹੜੇ ਨੇ ਤੁਹਾਡੇ ਨਾਲ ਨੇ, ਹੁਣ ਤੁਸੀਂ ਕੀ ਅਗਲਾ ਕਦਮ ਤੁਹਾਡੇ ਵੱਲੋਂ ਕੀ ਹੋਣ ਜਾ ਰਿਹਾ? ਕਿਉਂਕਿ ਗੁੱਸਾ ਤਾਂ ਤੁਸੀਂ ਬਹੁਤ ਦਿਖਾ ਰਹੇ ਹੋ, ਕੋਈ ਲੀਗਲ ਤੁਸੀਂ ਗੱਲ ਕਰ ਰਹੇ ਹੋ ਹੁਣ ਕਿ ਜੋ ਉਹਨਾਂ ਨੂੰ ਨੋਟਿਸ ਵੀ ਭੇਜੇ ਜਾਣਗੇ ਜਾਂ ਕੋਰਟ ਵਿੱਚ ਖਿੱਚਿਆ ਜਾਏਗਾ, ਤੇ ਉਸ ਤਰ੍ਹਾਂ ਦੇ ਵਿੱਚ ਕੀ ਕਾਰਵਾਈ ਕਰ ਰਹੇ ਹੋ?
ਦੇਖੋ ਭਾਜੀ, ਮੇਰੇ ਨਾਲ ਬਹੁਤ ਲੋਕ ਹੈ, ਠੀਕ ਹੈ, ਬਹੁਤ ਲੋਕ ਇਨ ਦਾ ਸੈਂਸ, ਹੁਣ ਕੁੱਲੜ ਪੀਜ਼ਾ ਤੋਂ ਸਾਰੇ ਅੱਕ ਚੁੱਕੇ ਹੈ। ਕੁੱਲੜ ਪੀਜ਼ਾ ਕੁਝ ਖਾਣਾ ਨਹੀਂ ਚਾਹੁੰਦਾ ਕੋਈ, ਉਹ ਬਾਸੀ ਪੀਜ਼ਾ ਹੈ, ਉਹਨੂੰ ਕੋਈ ਖਾਣਾ ਨਹੀਂ ਚਾਹੁੰਦਾ। ਨਵੀਂ ਵੈਰਾਈਟੀ ਲਿਆ।
ਬੜੇ ਨਾਮ ਦੇ ਰਹੇ ਨੇ ਲੋਕੀ ਵੱਖ ਵੱਖ।
ਬਹੁਤ ਜਲ ਗਿਆ ਲੱਗਦਾ ਤੇਰਾ, ਠੀਕ ਹੈ, ਉਹ ਖਰਾਬ ਹੋ ਗਿਆ, ਇਦਾਂ ਦੇ ਲੋਕੀ ਕਮੈਂਟ ਕਰ ਰਹੇ, ਮੈਂ ਨਹੀਂ ਕਰ ਰਹੀ, ਠੀਕ ਹੈ, ਇਹ ਮੈਨੂੰ ਨਾ ਦੱਸੀ, ਠੀਕ ਹੈ ਨਾ? ਇਸ ਕਰਕੇ ਨਵੀਂ ਨਵੀਂ ਵੈਰਾਈਟੀ ਲਾਂਚ ਕਰ, ਠੀਕ ਹੈ ਨਾ? ਹੋਰ ਮੈਂ ਦੇਖਣਾ ਚਾਹੁੰਦੀ ਤੂੰ ਲਾਂਚ ਕਦੋਂ ਕਰਨੀ ਆ, ਠੀਕ ਹੈ ਨਾ? ਬਿਗ ਬੌਸ ਦਾ ਇਹਨਾਂ ਦਾ ਕੋਈ ਮੈਟਰ ਨਹੀਂ ਆ, ਮੈਟਰ ਹੈਗਾ ਆ ਇਹਨਾਂ ਨੂੰ ਟਰਾਂਸਪਲਾਂਟ ਕੀਤਾ ਹੋਇਆ, ਇਹਨਾਂ ਨੂੰ ਇੱਥੇ ਖੇਲਣ ਵਾਸਤੇ। ਹੁਣ ਦੇਖੋ, ਪੂਰੀ ਦੁਨੀਆ ਦੇ ਵਿੱਚ ਇੱਕ ਰਮਨਦੀਪ ਦੀ ਵੀਡੀਓ ਚੱਲੂਗੀ, ਇੱਕ ਸਹਿਜ ਅਰੋੜਾ ਦੀ ਚੱਲੂਗੀ। ਘੁੰਮ ਕੇ ਸਹਿਜ ਅਰੋੜਾ ਹੀ ਚੰਗਾ ਦਿਖਦਾ, ਘੁੰਮ ਫਿਰ ਕੇ ਗੱਲ ਨਾ, ਸਹਿਜ ਅਰੋੜਾ ਹੀ ਚੰਗਾ ਦਿਖੂਗਾ। ਪਰ ਮੈਂ ਐਤਕੀ ਕਹਿੰਦੀ, 2 ਜਨਵਰੀ ਰੱਖ ਲਾ ਤੂੰ, 27 ਤੋਂ ਬਾਅਦ ਤਾਂ ਤੂੰ ਉਲਟੇ ਦਿਨ ਗਿਣ, 27 ਤੋਂ ਬਾਅਦ ਤੂੰ ਉਲਟੇ ਦਿਨ ਗੱਲ। ਰਮਨਦੀਪ, ਤੇਰਾ ਨਿਹੰਗ ਸਿੰਘ ਦਾ ਬਾਣਾ ਉਤਰਨਾ ਹੈ। ਔਰ ਦੂਜੀ ਗੱਲ, ਸਹਿਜ ਅਰੋੜਾ, ਜੇ ਤੂੰ ਆਪਣੀ ਜਨਾਨੀ ਨਾਲ, ਤੂੰ ਕਹਿੰਦਾ ਨਾ ਉਹ ਤੇਰੀ ਜਨਾਨੀ ਆ, ਤੇਰੀ ਗਰਲਫ੍ਰੈਂਡ ਨਹੀਂ ਆ, ਜੇ ਉਹ ਗਰਲਫ੍ਰੈਂਡ ਨਹੀਂ ਆ ਨਾ, ਤੇ ਆਪਣੀ ਆ ਦਾੜਾ ਜਿਹੜਾ ਹੈ ਨਾ ਉਹ ਲਾਹ ਦੇ, ਆ ਜਿਹੜੀ ਪੱਗ ਬੰਨ੍ਹਦਾ ਹੈ ਨਾ ਉਹਨੂੰ ਬੰਨ੍ਹਣੀ ਬੰਦ ਕਰ ਦੇ। ਤੈਨੂੰ ਕਰਾਊਂ ਕਲੀਨ ਸ਼ੇਵ, ਵਨੀਤ ਕੌਰ ਦਾ ਵਾਅਦਾ ਹੈ, ਠੀਕ ਹੈ? ਕੋਈ ਪ੍ਰਸ਼ਾਸਨ ਨਹੀਂ ਇਹਦੇ ਵਿੱਚ ਰੋਕ ਸਕਦੀ, ਕੋਈ ਨਹੀਂ ਰੋਕ ਸਕਦਾ, ਕਿਉਂਕਿ ਇਹ ਨਿਹੰਗ ਸਿੰਘਾਂ, ਇਹ ਜਿਹਨਾਂ ਨਾਲ ਮੈਂ ਬੈਠੀ ਆ ਨਾ, ਉਹਨਾਂ ਨੂੰ ਆਥੋਰਾਈਜ਼ਡ ਆ, ਇਹ ਉਹਨਾਂ ਨੂੰ ਆਥੋਰਾਈਜੇਸ਼ਨ ਮਿਲੀ ਹੋਈ ਆ, ਉਹ ਜਦੋਂ ਮਰਜ਼ੀ ਇਹ ਕੰਮ ਕਰ ਸਕਦੇ ਆ। ਹੋਰ ਤੁਸੀਂ ਟਪੂਸੀਆਂ ਮਾਰ ਕੇ ਪੰਜਾਬ ਦਾ ਮਾਹੌਲ ਖਰਾਬ ਕਰੋਗੇ ਨਾ, ਤੇ ਨਹੀਂ ਹੋਣ ਦਊਂਗੀ।